ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਤੁਹਾਡਾ ਸਾਡੇ ਚੈਨਲ Agro Punjab ਤੇ। ਅੱਜ ਇਸ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਤੇਤੀ ਪਰਸੈਂਟ ਵਾਲੀ zinc ਤੇ ਇੱਕੀ ਪਰਸੈਂਟ ਵਾਲੀ zinc ਵਿੱਚ ਕੀ ਅੰਤਰ ਆ, ਵੀ ਕਿਹੜੀ ਪਾਉਣੀ ਚਾਹੀਦੀ ਹੈ, ਕਦੋਂ ਤੇ ਕਿੰਨੀ ਮਾਤਰਾ 'ਚ। ਤੇ ਆਪਾਂ ਇਸ ਵੀਡੀਓ 'ਚ ਤੁਹਾਨੂੰ ਸਹੀ ਤਰ੍ਹਾਂ ਪਤਾ ਲੱਗ ਜਾਊਗਾ ਵੀ ਕਿਹੜੀ ਤੁਹਾਨੂੰ ਪਾਉਣ ਜ਼ਿਆਦਾ ਬਿਹਤਰ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਝੋਨੇ ਨੂੰ zinc ਜ਼ਰੂਰੀ ਕਾਹਤੋਂ ਆ। ਅਤੇ ਇਹ ਮਤਲਬ ਜਿਹੜੇ zinc ਆ ਪੌਦੇ ਦੇ ਵਧਾਰੇ ਵਾਸਤੇ ਬਹੁਤ ਜ਼ਰੂਰੀ ਕੰਮ ਕਰਦਾ। ਜਿਵੇਂ ਸਭ ਤੋਂ ਪਹਿਲਾਂ ਇਹ ਐਂਜ਼ਾਈਮ ਬਣਾਉਂਦਾ, ਜਿਹੜੇ ਕਿ ਝੋਨੇ ਨੂੰ ਪ੍ਰੋਟੀਨ ਅਤੇ ਕਾਰਬੋਹਾਈਡਰੇਟ ਦਿੰਦੇ ਆ। ਜਿਵੇਂ ਕਿ ਆਪਣੇ ਸਰੀਰ ਨੂੰ ਵੀ ਪ੍ਰੋਟੀਨ ਚਾਹੀਦਾ, ਉਵੇਂ ਹੀ ਝੋਨੇ ਨੂੰ ਪ੍ਰੋਟੀਨ ਚਾਹੀਦਾ ਗਾ।
ਅਤੇ ਪੱਤਿਆਂ ਨੂੰ ਹਰੇ ਭਰੇ ਰੱਖਦਾ ਅਤੇ ਪੌਦਿਆਂ ਨੂੰ ਬਿਮਾਰੀਆਂ ਤੋਂ ਬਚਾਉਂਦਾ ਅਤੇ ਝਾੜ ਵੀ ਵਧਾਉਂਦਾ ਇਹ ਝੋਨੇ ਦਾ। ਅਤੇ ਜੇ ਹੈ ਨਾ ਫਸਲ ਵਿੱਚ zinc ਦੀ ਘਾਟ ਹੋਵੇ ਤਾਂ ਜਿਹੜੇ ਪੱਤੇ ਪੀਲੇ ਪੈ ਜਾਂਦੇ ਨੇ ਅਤੇ ਜਿਹੜੇ ਖਾਸ ਕਰਕੇ ਨਵੇਂ ਪੱਤੇ ਆ, ਉਹ ਉਹਨਾਂ ਦਾ ਵਾਧਾ ਰੁਕ ਜਾਂਦਾ। ਹੁਣ ਆਪਾਂ ਗੱਲ ਕਰ ਇੱਕੀ ਪਰਸੈਂਟ ਵਾਲੀ zinc ਦੀ ਵੀ। ਸਭ ਤੋਂ ਪਹਿਲਾਂ ਇਸ ਦਾ ਨਾਮ ਹੈਗਾ zinc ਸਲਫੇਟ ਹੈਪਟਾਹਾਈਡਰੇਟ, ਅਤੇ ਇਹ ਆਮ ਤੌਰ 'ਤੇ ਸੱਤ ਪਾਣੀਆਂ ਦੇ ਅਣੂਆਂ ਨਾਲ ਜੁੜਿਆ ਹੋਇਆ ਹੈ, ਅਤੇ ਜਿਸ ਕਾਰਨ ਇਸ ਵਿੱਚ zinc ਦੀ ਸ਼ੁੱਧਤਾ ਘੱਟ ਹੁੰਦੀ ਹੈ, ਯਾਨੀ ਇੱਕੀ ਪਰਸੈਂਟ ਹੁੰਦੀ ਆ, ਅਤੇ ਆਮ ਤੌਰ 'ਤੇ ਚਿੱਟੇ ਰੰਗ ਦੇ ਦਾਣਿਆਂ ਜਾਂ ਪਾਊਡਰ ਦੇ ਰੂਪ ਵਿੱਚ ਹੁੰਦਾ ਹੈ, ਅਤੇ ਇਹ ਪਾਣੀ ਵਿੱਚ ਚੰਗੀ ਤਰ੍ਹਾਂ ਘੁਲ ਜਾਂਦਾ, ਅਤੇ ਇਹਨੂੰ ਜ਼ਿਆਦਾਤਰ ਮੰਨ ਕੇ ਚੱਲੋ ਜ਼ਮੀਨ 'ਚ, ਜਿਹਨੂੰ ਆਪਾਂ ਬਸਲ ਐਪਲੀਕੇਸ਼ਨ ਕਹਿੰਦੇ ਹਾਂ, ਉਸ 'ਤੇ ਵਰਤਿਆ ਜਾਂਦਾ। ਅਤੇ ਇਹ ਝੋਨੇ ਦੀ ਲਵਾਈ ਸਮੇਂ ਯੂ ਪਹਿਲੀ ਯੂਰੀਆ ਪਾਉਣ ਤੋਂ ਪਹਿਲਾਂ ਇਸ ਨੂੰ ਜ਼ਮੀਨ ਵਿੱਚ ਰਲਾਇਆ ਜਾਂਦਾ। ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਿਫਾਰਸ਼ਾਂ ਅਨੁਸਾਰ ਆਮ ਤੌਰ 'ਤੇ ਇਹ ਪੱਚੀ ਕਿੱਲੋ ਪ੍ਰਤੀ ਏਕੜ ਦੀ ਵਰਤੋਂ ਦੇ ਹਿਸਾਬ ਨਾਲ ਪਾਇਆ ਜਾਂਦਾ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਤੇਤੀ ਪਰਸੈਂਟ ਵਾਲੀ zinc, ਜਿਸ ਨੂੰ zinc ਸਲਫੇਟ ਮੋਨੋਹਾਈਡਰੇਟ ਕਿਹਾ ਜਾਂਦਾ ਹੈ। ਇਹ ਸਿਰਫ ਇੱਕ ਪਾਣੀ ਦੇ ਅਣੂ ਨਾਲ ਬਣਿਆ ਹੁੰਦਾ ਹੈ, ਅਤੇ ਇਸ ਲਈ ਇਸ ਵਿੱਚ zinc ਦੀ ਸ਼ੁੱਧਤਾ ਜ਼ਿਆਦਾ ਯਾਨੀ ਤੇਤੀ ਪਰਸੈਂਟ ਹੁੰਦੀ ਹੈ। ਅਤੇ ਇਹ ਵੀ ਚਿੱਟੇ ਰੰਗ ਦੇ ਦਾਣੇ ਜਾਂ ਪਾਊਡਰ ਦੇ ਰੂਪ 'ਚ ਮਿਲਦਾ, ਅਤੇ ਇਹ ਪਾਣੀ ਦੀ ਘੁਲਣਸ਼ੀਲ ਹੁੰਦਾ ਹੈ, ਅਤੇ ਇਹਨੂੰ ਜ਼ਮੀਨ ਵਿੱਚ ਵੀ ਪਾਇਆ ਜਾਂਦਾ ਅਤੇ ਇਸ ਦੀ ਫੋਲੀਅਰ ਸਪਰੇਅ ਵੀ ਕੀਤੀ ਜਾਂਦੀ ਹੈ, ਜਿਹੜੀ ਪੱਤਿਆਂ 'ਤੇ ਕੀਤੀ ਜਾਂਦੀ ਹੁੰਦੀ ਆ। ਅਤੇ ਇਹ ਜ਼ਮੀਨ ਵਿੱਚ ਪਾਉਣ ਲਈ ਇਹ ਸੋਲਾਂ ਕਿੱਲੋ ਪ੍ਰਤੀ ਏਕੜ ਦੀ ਸਿਫਾਰਸ਼ ਕੀਤੀ ਜਾਂਦੀ ਆ, ਅਤੇ ਜੇਕਰ ਸਪਰੇਅ ਕਰਨੀ ਹੋਵੇ ਤਾਂ ਜ਼ੀਰੋ ਪੁਆਇੰਟ ਪੰਜ ਪਰਸੈਂਟ ਯਾਨੀ ਪੰਜ ਸੌ ਗ੍ਰਾਮ ਪ੍ਰਤੀ ਸੌ ਲੀਟਰ ਪਾਣੀ 'ਚ ਪਾ ਕੇ ਸਪਰੇਅ ਕੀਤੀ ਜਾਂਦੀ ਹੈ, ਅਤੇ ਲੋੜ ਅਨੁਸਾਰ ਦੋ ਜਾਂ ਤਿੰਨ ਵਾਰ ਇਹ ਦੁਹਰਾਇਆ ਜਾ ਸਕਦਾ ਹੈ। ਅਤੇ ਤਾਂ ਕਿਸਾਨ ਵੀਰੋ, ਇਹ ਸੀ ਦੋਨਾਂ ਦੇ ਮੁੱਖ ਅੰਤਰ। ਅਤੇ ਜਿਹੜਾ ਤੇਤੀ ਪਰਸੈਂਟ ਵਾਲਾ zinc ਸਲਫੇਟ ਵਿੱਚ ਇੱਕੀ ਪਰਸੈਂਟ ਵਾਲੇ ਜ਼ੈ zinc ਨਾਲੋਂ ਮਾਤਰਾ ਜ਼ਿਆਦਾ ਹੁੰਦੀ ਆ। ਇੱਕੀ ਪਰਸੈਂਟ ਵਾਲਾ zinc ਜਿਹੜਾ ਮੁੱਖ ਤੌਰ 'ਤੇ ਜ਼ਮੀਨ 'ਚ ਪਾਉਣ ਲਈ ਯਾਨੀ ਵੀ ਹੌਲੀ ਹੌਲੀ ਇਹ ਪੌਦੇ ਨੂੰ zinc ਪ੍ਰਦਾਨ ਕਰਦਾ ਹੈ, ਵਧੀਆ ਮੰਨਿਆ ਜਾਂਦਾ ਹੈ। ਅਤੇ ਜਿਹੜਾ ਤੇਤੀ ਪਰਸੈਂਟ ਵਾਲਾ ਜ਼ਮੀਨ zinc ਆ, ਉਹ ਜ਼ਮੀਨ ਦੇ ਨਾਲ ਫੋਲੀਅਰ ਸਪਰੇਅ ਦੇ ਬਹੁਤ ਵਧੀਆ ਅਸਰ ਆ ਉਹਦਾ ਵੀ। ਅਤੇ ਇਹ ਯਾਨੀ ਕਿ ਜਦੋਂ ਪੌਦੇ ਵਿੱਚ ਮੰਨ ਕੇ ਚੱਲੋ zinc ਦੀ ਘਾਟ ਦੇ ਲੱਛਣ ਤੁਰੰਤ ਦਿਖਣ, ਤਾਂ ਇਹਦੀ ਜਿਹੜੀ ਫੋਲੀਅਰ ਸਪਰੇਅ ਆ, ਉਹ ਮਤਲਬ ਇਸ ਨੂੰ ਬਹੁਤ ਜਲਦੀ ਠੀਕ ਕਰਦੀ ਆ। ਜਿਵੇਂ ਕਿ ਤੇਤੀ ਪਰਸੈਂਟ ਵਾਲੇ zinc ਵਿੱਚ zinc ਜ਼ਿਆਦਾ ਹੁੰਦਾ ਹੈ, ਇਸ ਦੀ ਪ੍ਰਤੀ ਏਕੜ ਖੁਰਾਕ ਇੱਕੀ ਪਰਸੈਂਟ ਨਾਲੋਂ ਵਾਲੇ ਨਾਲੋਂ ਘੱਟ ਹੁੰਦੀ ਹੈ।
ਜੇਕਰ ਜ਼ਮੀਨ ਵਿੱਚ zinc ਦੀ ਲੰਮੇ ਸਮੇਂ ਤੋਂ ਘਾਟ ਆ, ਤਾਂ ਝੋਨਾ ਲਾਉਣ ਸਮੇਂ ਪਹਿਲੀ ਖਾਦ ਨਾਲ ਇੱਕੀ ਪਰਸੈਂਟ ਵਾਲੀ zinc ਸਲਫੇਟ ਪ੍ਰਤੀ ਕਿੱਲੋ ਪ੍ਰਤੀ ਏਕੜ ਜ਼ਮੀਨ ਵਿੱਚ ਪਾਓ। ਜੇਕਰ ਫਸਲ ਵਿੱਚ zinc ਦੀ ਘਾਟ ਦੇ ਲੱਛਣ ਦਿਖਾਈ ਦੇਣ ਤੁਰੰਤ, ਜਿਵੇਂ ਕਿ ਪੱਤੇ ਪੀਲੇ ਹੋਣ ਅਤੇ ਕਾਫੀ ਰੰਗ ਦੇ ਧੱਬੇ, ਤਾਂ ਤੇਤੀ ਪਰਸੈਂਟ zinc ਸਲਫੇਟ ਦੀ ਸਪਰੇਅ ਪੰਜ ਸੌ ਗ੍ਰਾਮ ਪ੍ਰਤੀ ਸੌ ਲੀਟਰ ਪਾਣੀ ਵਿੱਚ ਘੋਲ ਕੇ ਕਰੋ। ਹੁਣ ਆਪਾਂ ਕੁਝ ਜ਼ਰੂਰੀ ਗੱਲਾਂ ਦੱਸਦੇ ਹਾਂ। zinc ਦੀ ਵਰਤੋਂ ਕਰਨ ਤੋਂ ਪਹਿਲਾਂ ਆਪਣੀ ਜ਼ਮੀਨ ਦੀ ਪਰਖ ਜ਼ਰੂਰ ਕਰਾਓ। ਇਸ ਨਾਲ ਤੁਹਾਨੂੰ ਪਤਾ ਲੱਗੇਗਾ ਵੀ ਜ਼ਮੀਨ ਨੂੰ zinc ਦੀ ਕਿੰਨੀ ਲੋੜ ਆ ਅਤੇ ਕਿੰਨੀ ਮਾਤਰਾ ਦੇ ਵਿੱਚ। zinc ਦੀ ਵਰਤੋਂ ਦਾ ਸਹੀ ਸਮਾਂ ਫਸਲ ਦੇ ਵਾਧੇ ਲਈ ਬਹੁਤ ਜ਼ਰੂਰੀ ਹੈ ਅਤੇ ਝੋਨਾ ਲਾਉਣ ਤੋਂ ਪੰਦਰਾਂ ਜਾਂ ਵੀਹ ਦਿਨ ਬਾਅਦ zinc ਦੀ ਲੋੜ ਪੌਦੇ ਨੂੰ ਮਹਿਸੂਸ ਹੁੰਦੀ ਆ। ਅਤੇ ਹਮੇਸ਼ਾ ਭਰੋਸੇਮੰਦ ਕੰਪਨੀਆਂ ਦਾ zinc ਖਰੀਦੋ ਅਤੇ ਨਕਲੀ ਉਤਪਾਦਾਂ ਤੋਂ ਬਚੋ।
ਤਾਂ ਕਿਸਾਨ ਵੀਰੋ, ਇਹ ਸੀਗੀਆਂ ਵੀ ਤੇਤੀ ਪਰਸੈਂਟ ਅਤੇ ਇੱਕੀ ਪਰਸੈਂਟ ਵਾਲੀ zinc ਵਿੱਚ ਅੰਤਰ। ਸਹੀ ਜਾਣਕਾਰੀ ਨਾਲ ਹੀ ਉਤਪਾਦ ਦੀ ਵਰਤੋਂ ਕਰਕੇ ਤੁਸੀਂ ਆਪਣੇ ਝੋਨੇ ਦੀ ਫਸਲ ਦਾ ਝਾੜ ਵਧਾ ਸਕਦੇ ਹੋ ਅਤੇ ਆਮਦਨ ਵਿੱਚ ਵੀ ਵਾਧਾ ਕਰ ਸਕਦੇ ਹੋ। ਅਤੇ ਉਮੀਦ ਹੈ ਇਹ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋ ਰਹੀ ਹੋਵੇਗੀ। ਹੋਰ ਖੇਤੀਬਾੜੀ ਸੰਬੰਧੀ ਜਾਣਕਾਰੀ ਲਈ ਸਾਡੇ ਚੈਨਲ Agro Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।